ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਡਰੱਗਸ ਤੇ ਆਰਮਜ਼ ਦੇ ਵਿੱਚ ਜਿਹੜਾ ਹਵਾਲਾ ਨੈੱਟਵਰਕ ਬੜੀ ਬੜੀ ਫਿਗਰ ਹੋਇਆ ਉਹਨੂੰ ਅਸੀਂ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਕਮਿਸ਼ਨ ਪੁਲਿਸ ਅੰਮ੍ਰਿਤਸਰ ਨੂੰ ਜਿੱਥੇ ਸੀ ਇੱਕ ਹਵਾਲਾ ਡੀਲਰ ਜੋ ਕਿ ਹਾਇਜ਼ਰੀ ਦਾ ਕੰਮ ਕਰਦਾ ਲੁਧਿਆਣੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਜਿਹੜੀ ਹੈ 15 ਲੱਖ ਡਰੱਗ ਮਨੀ ਮਿਲੀ ਹੈ ਅਲੱਗ-ਅਲੱਗ ਪੈਕੇਟਸ ਦੇ ਵਿੱਚ ਲਗਭਗ 40 ਸੋ ਜਿਹੜੀ ਨੇ ਲਈ ਸੀ ਇਸ ਬੰਦੇ ਦਾ ਨਾਮ ਹੈਗਾ ਗੁਰਚਰਨ ਸਿੰਘ ਏਰੀਆ ਚੰਨਾ son of ਦੇਸਰਾਜ ਕਰਨ ਕਲੋਨੀ ਤਾਜਪੁਰ ਰੋਡ ਲੁਧਿਆਣਾ ਇਹਦੀ ਉਮਰ ਤਕਰੀਬਨ 62 ਸਾਲ ਹੈ ਜੋ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਮਿੱਟੀ ট্রেਡਰਸ ਲੁਧਿਆਣਾ ਦੇ ਨਾਮ ਤੇ ਇਹ ਫਰਮ ਬਣਾਈ ਹੈ ਜੋ ਕਿ ਲੇਡੀਜ਼ ਦਾ ਹਾਇਜ਼ਰੀ ਦਾ ਕੰਮ ਜਿਹੜਾ ਹੈ ਅਫਗਾਨਿਸਤਾਨ ਨੂੰ ਸਪਲਾਈ ਕਰਦਾ ਗਾਰਮੈਂਟਸ ਔਰ 2021 ਤੋਂ ਇਹ ਕੰਮ ਕਰ ਰਿਹਾ ਹੈ ਔਰ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਅੰਮ੍ਰਿਤਸਰ ਲੁਧਿਆਣਾ ਤੇ ਦਿੱਲੀ ਦੇ ਵਿੱਚ جا کے حوالے ਰਾਹੀਂ ਇਹ ट्रांजैक्शंस ਕਰਦਾ ਔਰ ਇਹਦੇ ਤਾਰ ਜਿਹੜੇ ਆ ਡਰਗਸ ਸਮਗਲਰ ਤੇ ਆਰਮਸ ਸਮਗਲਰ ਜਿਹੜਾ ਨੈਟਵਰਕ ਚੱਲ ਰਿਹਾ ਹੈ ਲੁਕੋ ਉਹਦੇ ਸਾਰਾ ਜੜੀ ਵੀ ਪੇਮੈਂਟ ਵਗੈਰਾ ਉਹ ਹਵਾਲੇ ਰਾਹੀਂ ਹੋ ਰਹੀ ਸੀ ਔਰ ਉਹਦਾ ਮੋਡਸ ਪਰੈਂਡਿੰਗ ਜੋ ਮੁਢਲੀ ਤੌਰ ਤੇ ਪਤਾ ਲੱਗਿਆ ਕਿ 10% ਇਹ ਵਾਈਟ ਮਨੀ ਜਿਹੜੀ ਆਪਾਂ ट्रांजैक्शन ਕਰਦਾ ਸੀ ਤੇ 90% ਜਿਹੜੀ ਆ ट्रांजैक्शन ਉਹ ਥ्रू ਹਵਾਲਾ ਡੀਲਰਸ ਥ्रू ਔਰ ਹਵਾਲਾ ਡੀਲਿੰਗ ਨਾ ਹੁੰਦੀ ਸੀ ਔਰ ਇਹ ਉਹਦਾ ਕੰਪੈਂਸੀ ਔਰ ਬਾਕੀ ਦੇ ਦੇ ਅ ਸਮਗਲਰਸ ਤੇ ਗੈਂਗਸਟਰਸ ਨੇ ਉਹਨਾਂ ਦੀ ਇਹ ਫੈਸਿਲੀਟੇਟ ਕਰਦਾ ਸੀ ਸੋ ਇਹਦੇ ਚ ਹੋਰ ਵੀ ਸਾਨੂੰ ਇਹਦੇ ਜਿਹੜੇ ਸਾਥੀ ਨੇ ਤੇ ਹੋਰ ਨੈਟਵਰਕ ਚ ਅਸੀਂ ਡੀਪਲੀ ਜਾਵਾਂਗੇ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਸਮਗਲਾਂ ਦਾ ਕਾਫੀ ਇਹਦੇ ਤੋਂ ਡਿਟੇਲ ਸਾਨੂੰ ਮਿਲੀਆਂ ਉਹਦੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ